ਵੇਖ ਲਓ ਦੋਸਤੋ, ਸਿਆਣਿਆਂ ਨੇ ਜਿਹੜੀਆਂ ਗੱਲਾਂ ਕਹੀਆਂ ਉਹ ਸੱਚ ਹੀ ਹੁੰਦੀਆਂ। ਸਿਆਣੇ ਕਹਿੰਦੇ ਹੁੰਦੇ ਨਾ, ਪਾਣੀ ਚੋਰ ਹੁੰਦਾ। ਆ ਪੱਠਿਆਂ ਨੂੰ ਪਾਣੀ ਲਾਉਂਦਾ ਸੀ ਮੈਂ, ਇਹ ਵਾਹਣ ਉੱਚਾ ਆਪਣਾ, ਆ ਇੱਧਰ ਤਾਏ ਦਾ ਨੀਵਾਂ। ਇਹ ਤਾਏ ਦੇ ਮੁੰਡੇ ਨੇ ਬਰਸੀਨ ਬੀਜਣਾ, ਮੈਨੂੰ ਕਹਿੰਦਾ ਨਿਗਾਹ ਨਾਲ ਲਾਈਂ ਪਾਣੀ। ਤੇ ਪੂਰਾ ਬੰਦੋਬਸਤ ਕੀਤਾ ਹੋਵੇ, ਨਾਲ ਆੜ ਵੀ ਪਾਈ ਆ, ਖਾਲੀ ਜਿਹੀ ਪਾਤੀ ਵੀ ਚੱਲ ਜੇ ਟੁੱਟ ਵੀ ਗਿਆ ਤਾਂ ਇੱਥੇ ਖੜ੍ਹ ਜੂਗਾ। 2 ਮਿੰਟ ਮੈਂ ਸਿਰਫ ਪਾਣੀ ਪੀਣ ਗਿਆ, ਸਿਰਫ 2 ਮਿੰਟ। ਆਹ ਕੋਹੜੀ ਆ ਨਾ, ਇਹਦੇ ਪਰਲੇ ਪਾਸੇ ਪਾਣੀ ਪਿਆ ਸੀ, ਪਾਣੀ ਪੀਣ ਗਿਆ ਮੈਂ, ਪਹਿਲਾਂ ਇੱਥੇ ਹੀ ਖੜ੍ਹਾ ਰਿਹਾ ਤੇ 2 ਮਿੰਟਾਂ 'ਚ ਹੀ ਟੁੱਟ ਗਿਆ। ਕਮਾਲ ਆ ਯਾਰ ਜਮਾਂ, ਹੈ ਨਾ। ਵਾਕਈ ਸਿਆਣਿਆਂ ਦੀਆਂ ਗੱਲਾਂ ਸੱਚ ਆ, ਪਾਣੀ ਚੋਰ ਹੀ ਹੁੰਦਾ। ਆ ਖਾਲੀ 2 ਮਿੰਟਾਂ ਦੇ ਵਿੱਚ ਭਰ ਕੇ ਇੱਧਰ ਨਿਕਲਣ ਲੱਗ ਗਿਆ। ਮਸਾਂ ਭੱਜ ਕੇ ਆ ਕੇ ਬੰਨ੍ਹਿਆ, ਮੇਰੀ ਨਿਗਾਹ ਪੈ ਗਿਆ ਹਜੇ, ਜੇ ਮੈਂ ਹੋਰ 2 ਮਿੰਟ ਖੜ੍ਹ ਜਾਂਦਾ ਤੇ ਘਾਰਾ ਪੈਣਾ ਸੀ ਬਹੁਤ ਵੱਡਾ। ਆਵੇ ਇੱਥੋਂ ਘਾਰੇ ਪਏ ਆ, ਅੱਗੇ ਵੀ ਵਿਖਾਉਣਾ ਤੁਹਾਨੂੰ ਮੈਂ। ਆਵੇ ਆਹ ਘਾਰੇ ਪਏ ਆ, ਪਹਿਲਾਂ ਪੂਰੇ ਬੰਦੋਬਸਤ ਕਰਕੇ ਬੰਨ੍ਹੇ ਆ। ਇੱਕ ਆਹ ਪਿਆ ਸੀ, ਇੱਕ ਉਹ ਉੱਥੋਂ ਪਿਆ ਸੀਗਾ। ਤੇ ਪੂਰਾ ਜ਼ੋਰ ਲਾ ਕੇ ਬੰਨ੍ਹੇ ਸੀ ਵੀ ਨਾ ਟੁੱਟਣ। ਤੇ ਜਿੱਥੋਂ ਬੰਨ੍ਹਿਆ ਸੀ ਤੇ ਉਹਦੇ ਸਾਈਡ ਤੋਂ ਨਿਕਲ ਗਿਆ। ਆਵੇ ਆ ਸਾਹਮਣੇ ਦੀਂਹਦਾ ਨਾ ਬੰਨ੍ਹਿਆ, ਇਹਦੀ ਇੱਕ ਸਾਈਡ ਥਾਣੀ, ਇੱਧਰਲੀ ਸਾਈਡ ਥਾਣੀ ਦੀ ਨਿਕਲ ਗਿਆ। ਵਾਕਈ ਇਹ ਚੋਰ ਆ।